ਪੰਜਾਬ ਸਰਕਾਰ ਜਿੱਥੇ ਲਗਾਤਾਰ ਕਹਿੰਦੀ ਸੀ ਅਸੀਂ 13-0 ਕਰਾਂਗੇ, ਤੇ ਹੁਣ ਜਦੋਂ ਰੁਝਾਨ ਸਾਹਮਣੇ ਆਏ ਨੇ, ਉਹਨਾਂ ਨੇ ਪੰਜ ਮੰਤਰੀ ਆਪਣੇ ਖੜੇ ਕੀਤੇ ਸੀ, ਜਿਨ੍ਹਾਂ ਵਿੱਚੋਂ ਚਾਰ ਮੰਤਰੀ ਉਹਨਾਂ ਦੇ ਹਾਰ ਗਏ। ਹੁਣ ਕਿਹਾ ਜਾ ਰਿਹਾ ਕਿ ਇੱਕ ਪੰਜਾਬ ਦੀ ਰਾਜਨੀਤੀ ਦੇ ਵਿੱਚ ਵੱਡਾ ਫੇਰਬਦਲ ਦੇਖਣ ਨੂੰ ਮਿਲ ਸਕਦਾ ਹੈ, ਮੰਤਰੀਆਂ ਦੇ ਅਹੁਦੇ ਛੀਨੇ ਜਾ ਸਕਦੇ ਨੇ।
ਜਿਹੜਾ ਨੂੰ ਕਹਿੰਦੇ ਸੀ ਇਹ ਤਾਂ ਦੂਜੀਆਂ ਪਾਰਟੀਆਂ ਦਾ ਕਚਰਾ ਹੈ, ਅੱਜ ਉਹ ਸਾਰਿਆਂ ਨੂੰ ਲਿਜਾ ਲਿਜਾ ਕੇ ਆਪਦੀ ਪਾਰਟੀ ਸ਼ਾਮਲ ਕਰੀ ਗਏ। ਇਲਜ਼ਾਮ ਲਾਉਂਦੇ Congress ਵਾਲੇ ਇਹ ਤਾਂ ਭ੍ਰਿਸ਼ਟਾਚਾਰੀ ਨੇ, ਫਿਰ ਉਹਨਾਂ ਨੂੰ ਹੀ ਸਮਝੌਤਾ ਕਰਨਾ ਪਿਆ, ਉਹਨਾਂ ਨੂੰ ਹੀ ਨਾਲ ਲੈਣਾ ਪਿਆ, ਉਹਨਾਂ 'ਚ ਵੀ ਬੰਦੇ ਖੜੇ ਕਰਨੇ ਪਏ।
Congress ਪ੍ਰਧਾਨ ਰਾਜਾ ਵੜਿੰਗ ਵੱਲੋਂ ਲੁਧਿਆਣੇ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਹਦੇ ਚੱਲਦੇ ਨੇ ਭਾਜਪਾ ਜਿੱਥੇ ਨਿਸ਼ਾਨੇ ਸਾਧੇ ਨੇ, ਉੱਥੇ ਉਹਨੇ ਕਿਹਾ ਕਿ ਰਵਨੀਤ ਬਿੱਟੂ ਜੇ Congress ਦੇ ਵਿੱਚ ਰਹਿੰਦੇ ਤਾਂ ਉਹ ਚੌਥੀ ਵਾਰ ਐਮਪੀ ਬਣਨਾ ਸੀ ਉਹਨਾਂ ਵੱਲੋਂ ਜੀ।
ਕੱਲੇ ਬਿੱਟੂ ਦੀ ਕਿਉਂ? ਪਟਿਆਲੇ ਤੋਂ ਜੀ ਕੈਪਟਨ ਅਮਰਿੰਦਰ ਸਿੰਘ ਦਾ ਪਰਿਵਾਰ ਖੜਾ ਰਹਿੰਦਾ Congress ਦੇ ਨਾਲ ਤਾਂ ਟਿਕਟ ਵੀ ਉਹਨਾਂ ਨੂੰ ਮਿਲਣੀ ਸੀ ਤੇ ਉਹਨਾਂ ਨੇ ਜਿੱਤ ਵੀ ਜਾਣਾ ਸੀ। ਰਵਨੀਤ ਬਿੱਟੂ ਕਹਿੰਦੇ ਕਿ ਚੌਥੀ ਵਾਰ ਲੋਕ ਸਭਾ ਦੇ ਵਿੱਚ ਜਾਂਦੇ, ਕਹਿੰਦੇ ਉਹ ਤਾਂ ਭਗਵਾਨ ਰਾਮ ਦੇ ਨਾਂ ਤੇ ਕਾਫੀ ਡਰਾਮਾ ਖੇਡਿਆ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਅੱਜ ਆਪਣਾ ਅਸਤੀਫਾ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੂੰ ਦੇ ਦਿੱਤਾ ਗਿਆ ਜੀ। ਐਨਡੀਏ ਨੂੰ ਵੀ ਬਹੁਮਤ ਹਾਸਲ ਕਰਨ ਲਈ ਸੀਟਾਂ ਚਾਹੀਦੀਆਂ, ਉੱਥੇ ਐਨਡੀਏ ਵੱਲੋਂ ਹੀ ਮੀਟਿੰਗ ਕੀਤੀ ਜਾਵੇਗੀ ਜੀ।
273 ਦਾ ਗੁਣਾ ਕਿਹਦੇ ਤੇ ਪੈਂਦਾ ਹੈ ਇਹ ਨਿਰਭਰ ਕਰਦਾ, ਪਰ ਐਨਡੀਏ 290 ਤੋਂ ਵੱਧ ਹੈ। ਕੀ ਇਹਦੇ ਵਿੱਚ ਸਾਰੇ ਭਾਈਵਾਲ ਜਿਉਂ ਦੀ ਤਿਉਂ ਰਹਿਣਗੇ? ਉਹਨਾਂ ਦੀ ਸਹਿਮਤੀ ਪ੍ਰਧਾਨ ਮੰਤਰੀ ਪਦ ਲਈ ਨਰਿੰਦਰ ਦਮੋਦਰ ਦਾਸ ਮੋਦੀ ਤੇ ਬਣ ਜੇਗੀ?
ਭਾਜਪਾ ਦਾ ਰਾਹ ਰੋਕਣ ਵਾਸਤੇ ਅਖਿਲੇਸ਼ ਯਾਦਵ ਦੀ ਡਿਊਟੀ ਲਗਾ ਦਿੱਤੀ ਗਈ ਹੈ ਜੀ।
ਅਖਿਲੇਸ਼ ਯਾਦਵ ਇਸ ਵੇਲੇ ਉਹਨਾਂ ਨੇ ਇੱਕ ਵੱਡਾ ਖੇਲਾ ਉੱਤਰ ਪ੍ਰਦੇਸ਼ ਦੇ ਵਿੱਚ ਕਰ ਦਿੱਤਾ ਹੈ। ਭਾਰਤੀ ਜਨਤਾ ਪਾਰਟੀ ਨੂੰ ਬਹੁਤ ਥੱਲੇ, ਅੱਧ ਤੋਂ ਵੀ ਥੱਲੇ ਲਿਆਂਦਾ।
ਤੇ ਮਨੀਸ਼ ਤਿਵਾੜੀ ਜੋ ਕਿ ਇੰਡੀਆ ਗੱਠਜੋੜ ਦਾ ਹਿੱਸਾ ਸੀਗੇ, ਚੰਡੀਗੜ੍ਹ ਦੇ ਵਿੱਚ ਅੱਜ ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਭਾਜਪਾ ਨੂੰ ਆੜੇ ਹੱਥੀਂ ਲਿਆ ਜੀ। ਅਰਵਿੰਦ ਕੇਜਰੀਵਾਲ ਦੀ ਆਬਕਾਰੀ ਨੀਤੀ ਮਾਮਲੇ ਦੇ ਵਿੱਚ 19 ਜੂਨ ਤੱਕ ਵਧਾ ਦਿੱਤਾ ਗਿਆ ਜੀ। ਭਾਈ Amritpal Singh ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹ ਆਜ਼ਾਦ ਉਮੀਦਵਾਰ ਦੇ ਤੌਰ ਤੇ ਖਡੂਰ ਸਾਹਿਬ ਦੇ ਵਿੱਚ ਇੱਕ ਵੱਡੀ ਜਿੱਤ ਹਾਸਲ ਕੀਤੀ ਉਹਨਾਂ ਵੱਲੋਂ, ਤੇ ਅੱਜ ਉਹਨਾਂ ਦੀ ਧਰਮ ਪਤਨੀ ਉਹਨਾਂ ਨੂੰ ਮਿਲਣ ਵਾਸਤੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿਖੇ ਪਹੁੰਚੇ ਸੀ। ਢਿੱਲੋਂ ਸਾਹਿਬ।
ਖੁਦ ਸਰਦਾਰ ਸਿਮਰਨਜੀਤ ਸਿੰਘ ਮਾਨ ਤਕਰੀਬਨ 4.5 ਲੱਖ ਵੋਟਾਂ ਤੋਂ ਵੱਧ ਜੇਲ੍ਹ 'ਚ ਬੈਠੇ, ਜਿਵੇਂ Amritpal Singh ਜੇਲ੍ਹ 'ਚ ਨੇ, ਇਹਨਾਂ ਨੂੰ ਜਿਤਾਤਾ। ਇੱਕ ਪਟਿਆਲੇ ਤੋਂ ਸੀਗੇ ਤਿੰਦਰਪਾਲ ਸਿੰਘ, ਜਿਨ੍ਹਾਂ ਦਾ ਚੋਣ ਨਿਸ਼ਾਨ ਸੀ ਜਿੰਦਾ ਕੁੰਜੀ, ਉਹਨਾਂ ਨੂੰ ਵੀ ਭਾਰੀ ਵੋਟਾਂ ਨਾਲ ਜਿਤਾਤਾ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰਾ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਦਾ ਪਹਿਲਾਂ ਸਵਾਗਤ ਕਰਦੇ। ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ 'ਚ ਜੀ।
ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਜੀ।
ਢਿੱਲੋਂ ਸਾਹਿਬ, ਪੰਜਾਬ ਸਰਕਾਰ ਜਿੱਥੇ ਲਗਾਤਾਰ ਕਹਿੰਦੀ ਸੀ ਅਸੀਂ 13-0 ਕਰਾਂਗੇ ਤੇ ਹੁਣ ਜਦੋਂ ਰੁਝਾਨ ਸਾਹਮਣੇ ਆਏ ਨੇ, ਉਹਨਾਂ ਨੇ ਪੰਜ ਮੰਤਰੀ ਆਪਣੇ ਖੜੇ ਕੀਤੇ ਸੀ, ਜਿਨ੍ਹਾਂ ਵਿੱਚੋਂ ਚਾਰ ਮੰਤਰੀ ਉਹਨਾਂ ਦੇ ਹਾਰ ਗਏ। ਹੁਣ ਕਿਹਾ ਜਾ ਰਿਹਾ ਕਿ ਇੱਕ ਪੰਜਾਬ ਦੀ ਰਾਜਨੀਤੀ ਦੇ ਵਿੱਚ ਵੱਡਾ ਫੇਰਬਦਲ ਦੇਖਣ ਨੂੰ ਮਿਲ ਸਕਦਾ ਹੈ, ਮੰਤਰੀਆਂ ਦੇ ਅਹੁਦੇ ਛੀਨੇ ਜਾ ਸਕਦੇ ਨੇ ਜੀ।
ਦੇਖੋ, ਆਮ ਆਦਮੀ ਪਾਰਟੀ ਇੱਥੇ ਆਈ ਤਾਂ ਇਹ ਲੋਕਾਂ ਦਾ ਨਿਜ਼ਾਮ ਬਦਲਣ ਵਾਸਤੇ ਸੀ। ਅਸੀਂ ਦੂਜਿਆਂ ਨਾਲੋਂ ਆਪਣੇ ਆਪ ਨੂੰ ਵੱਖ ਕਰਕੇ ਕੰਮ ਕਰਾਂਗੇ। ਕਿਆ ਕਮਾਲ ਦੀਆਂ ਗੱਲਾਂ ਨੇ। ਜਿਹੜਾ ਨੂੰ ਕਹਿੰਦੇ ਸੀ ਇਹ ਤਾਂ ਦੂਜੀਆਂ ਪਾਰਟੀਆਂ ਦਾ ਕਚਰਾ ਹੈ, ਅੱਜ ਉਹ ਸਾਰਿਆਂ ਨੂੰ ਲਿਜਾ ਲਿਜਾ ਕੇ ਆਪਦੀ ਪਾਰਟੀ ਸ਼ਾਮਲ ਕਰੀ ਗਏ। ਇਲਜ਼ਾਮ ਲਾਉਂਦੇ Congress ਵਾਲੇ, ਇਹ ਤਾਂ ਭ੍ਰਿਸ਼ਟਾਚਾਰੀ ਨੇ, ਫਿਰ ਉਹਨਾਂ ਨੂੰ ਹੀ ਸਮਝੌਤਾ ਕਰਨਾ ਪਿਆ, ਉਹਨਾਂ ਨੂੰ ਹੀ ਨਾਲ ਲੈਣਾ ਪਿਆ, ਉਹਨਾਂ 'ਚ ਵੀ ਬੰਦੇ ਖੜੇ ਕਰਨੇ ਪਏ। ਇਹਨਾਂ ਨੇ 24 ਦੇ ਵਿੱਚ ਸਰਕਾਰ, 22 ਦੇ ਵਿੱਚ ਸਰਕਾਰ ਬਣੀ ਤੇ 24 ਦਾ 22 ਚ ਸਰਕਾਰ ਬਣਦਿਆਂ ਸੋਚਿਆ ਕਿਉਂ ਨਾ ਕਿ 24 ਵਿੱਚ ਜਾ ਕੇ ਅਸੀਂ 13 ਲੋਕ ਸਭਾ ਦੀਆਂ ਸੀਟਾਂ ਵੀ ਲੜਨੀਆਂ ਨੇ। ਤੁਸੀਂ ਉਦੋਂ ਹੀ ਤਿਆਰੀ ਕਰਾਉਂਦੇ ਔਰ ਉਹ ਤਿਆਰੀ ਮੁਤਾਬਕ ਚੋਣ ਲੜਦੇ, ਪਹਿਲਾਂ ਉਹਨਾਂ ਦੇ ਪੱਲੇ ਕੁਝ ਪਾਉਂਦੇ, ਉਹਨਾਂ ਦੇ ਕਹਿਣ ਤੇ ਕੋਈ ਕੰਮ ਹੁੰਦੇ, ਉਹ ਚਿਹਰਾ ਲੋਕਾਂ 'ਚ ਚਰਚਿਤ ਬਣ ਜਾਂਦਾ। ਪਰ ਇਹ ਕੁਛ ਤਾਂ ਤੁਸੀਂ ਕੀਤਾ ਨਹੀਂ। ਤੁਹਾਡਾ ਤਾਂ ਇੱਕ ਹੀ ਉਹ 13-0 13-0 13-0 ਪੰਜਾਬ ਬਣੇਗਾ ਹੀਰੋ। ਚੋਣਾਂ ਦੇ ਵਿੱਚ ਬਹੁਤ ਕੁਝ ਦੇਖਣਾ ਪੈਂਦਾ ਹੈ। ਸਟੇਜਾਂ ਤੇ ਸਟੇਟਾਂ, ਇਹਨਾਂ ਦੇ ਵਿੱਚ ਫਰਕ ਹੁੰਦਾ ਹੈ। ਪੰਜ ਤੁਸੀਂ ਮੰਤਰੀ ਖੜੇ ਕਰਤੇ, ਤਿੰਨ ਵਿਧਾਇਕ ਖੜੇ ਕਰਤੇ, ਤੇ ਕੁਝ ਦੂਜੀਆਂ ਪਾਰਟੀਆਂ ਚੋਂ ਲੈ ਕੇ ਖੜੇ ਕਰਤੇ। ਹੁਣ 5 ਥਾਂ ਤੇ ਚੋਣ ਹੋਏਗੀ ਵਿਧਾਨ ਸਭਾ ਦੀ। ਜੇ ਤੁਸੀਂ ਆਪਦੇ ਬੰਦੇ ਖੜੇ ਕੀਤੇ ਹੁੰਦੇ, ਘੱਟੋ ਘੱਟ ਅਗਲੀਆਂ 5 ਵਿਧਾਨ ਸਭਾ ਦੀਆਂ ਚੋਣਾਂ ਉਹ ਤੋਂ ਤਾਂ ਥੋੜਾ ਬਹੁਤਾ ਪਾਸੇ ਬਚਿਆ ਜਾ ਸਕਦਾ, ਖਰਚੇ ਤੋਂ ਬਚਿਆ ਜਾ ਸਕਦਾ ਹੈ। ਇੱਕ ਨਵੀਂ ਕਿੱਕਲੀ, Bhagwant Mann ਸਾਹਿਬ ਦੀ ਕਿੱਕਲੀਆਂ ਬਹੁਤ ਮਸ਼ਹੂਰ ਨੇ। ਇੱਕ ਬੰਦੇ ਨੇ ਵਿਅੰਗ ਦੇ ਵਿੱਚ ਮਾਨ ਸਾਹਿਬ ਨੂੰ ਸੰਬੋਧਨ ਕਰਦਿਆਂ ਨਵੀਂ ਕਿੱਕਲੀ ਪਾਤੀ, ਕਹਿੰਦਾ ਕਿੱਕਲੀ ਕਲੀਰ ਦੀ, ਕਹਿੰਦਾ 13 ਮੂਹਰੋਂ ਇੱਕ ਲਾਹ ਦਿਓ ਵੀਰ ਜੀ, ਭਾਵ 3 ਨੇ। ਜਦੋਂ ਤੁਸੀਂ ਸਰਕਾਰ 'ਚ ਨਹੀਂ ਸੀ 2014 ਦੇ ਵਿੱਚ, ਉਦੋਂ ਤੁਸੀਂ 4 ਜਿੱਤੀਆਂ ਸੀ ਤੇ ਅੱਜ ਵੀ ਆਮ ਆਦਮੀ ਪਾਰਟੀ ਜੇ ਕੋਈ ਲੋਕ ਸਭਾ ਦੇ ਵਿੱਚ ਮੈਂਬਰ ਗਏ ਨੇ 3, ਉਹ ਪੰਜਾਬ ਦੇ ਵਿੱਚੋਂ ਹੀ ਹੈ। 3.25 ਕਹਿ ਸਕਦੇ ਆ। ਇੱਕ ਤੁਸੀਂ ਚੰਡੀਗੜ੍ਹ ਦੇ ਵਿੱਚ ਮਦਦ ਕੀਤੀ ਹੈ ਸਾਂਝੇ ਤੌਰ ਤੇ, ਉੱਥੇ ਤੁਸੀਂ ਮੇਅਰ ਵੀ ਆਪਣਾ ਬਣਾ ਲਿਆ ਤੇ ਮੈਂਬਰ ਪਾਰਲੀਮੈਂਟ ਵੀ ਮਨੀਸ਼ ਤਿਵਾੜੀ ਆਪਣਾ ਬਣਾ ਲਿਆ। ਬਾਕੀ ਸਾਰੇ ਦਾ ਸਾਰਾ, ਇੱਥੋਂ ਤੱਕ ਕਿ ਤੁਹਾਡੀ ਜਨਮਦਾਤਾ ਸਥਾਨ ਦਿੱਲੀ ਦੇ ਵਿੱਚ ਵੀ ਤੀਜੀ ਵਾਰ ਤੁਸੀਂ ਇਹ ਖੁੰਝ ਗਏ ਹੋ। ਉੱਥੇ ਆਪਣਾ ਮੈਂਬਰ ਪਾਰਲੀਮੈਂਟ ਬਣਾਉਣ 'ਚ 7 ਦੀਆਂ 7 ਸੀਟਾਂ, ਕੁਰੂਕਸ਼ੇਤਰ ਦੀ ਸੀਟ, ਜਿਹੜੀਆਂ 2 ਤੁਸੀਂ ਅਸਮ ਚ ਲੜੀਆਂ, ਉਹਨਾਂ ਸਮੇਤ ਸਾਰੀਆਂ ਸੀਟਾਂ ਤੇ ਬਾਕੀ ਤੇ ਹਾਰ ਗਏ। ਪੰਜਾਬ ਨੇ ਤੁਹਾਨੂੰ 3 ਮੈਂਬਰ ਪਾਰਲੀਮੈਂਟ ਦੇਤੇ ਤੇ ਰਾਜ ਸਭਾ ਦੇ ਵਿੱਚ ਤੁਸੀਂ ਆਪਦੇ ਐਡਜਸਟ ਕਰ ਲਏ, ਜਿਨ੍ਹਾਂ ਦਾ ਪੰਜਾਬ ਨਾਲ ਤਾਲੁਕਾਤ ਕੋਈ ਨਹੀਂ ਤੇ ਕਦੇ ਉਹ ਪੰਜਾਬ ਵਾਸਤੇ ਬੋਲੇ ਨਹੀਂ। ਬਾਕੀ ਦੇਖਦੇ ਹਾਂ ਅੱਗੇ ਦਿਲਚਸਪ ਮੋੜ ਵੱਲ ਜਾ ਰਿਹਾ ਹੈ। ਮਹਿਕਮਿਆਂ ਦੇ ਬਦਲੋ, ਕੁਝ ਹੋਰ ਕਰੋ, ਜ਼ਮੀਨੀ ਹਕੀਕਤਾਂ ਮੁਤਾਬਕ ਕੰਮ ਕਰੋ, ਲੋਕਾਂ ਦੇ ਕੰਮ ਕਰੋ। ਤੁਸੀਂ ਸਾਰਾ ਕੁਝ ਤਾਂ ਸੈਂਟਰਲਾਈਜ਼ ਕਰ ਲਿਆ, ਲੋਕਾਂ ਨੂੰ, ਮੰਤਰੀਆਂ ਨੂੰ ਕੋਈ ਸਮਝਦਾ, ਕੋਈ ਫੋਨ ਤੇ ਕੰਮ ਕਰਦਾ, ਉਹਨਾਂ ਨੂੰ ਉਸ ਦੇ ਯੋਗ ਬਣਾਓ ਤਾਂ 27 ਦੇ ਵਿੱਚ ਕੋਈ ਆਸ ਰੱਖਿਓ ਕਿ ਤੁਹਾਡੀ ਸਰਕਾਰ ਦੁਬਾਰਾ ਬਣ ਸਕਦੀ ਹੈ। ਨਹੀਂ, ਜਦੋਂ ਤੁਸੀਂ ਲੋਕ ਭਾਵਨਾਵਾਂ ਤੇ ਲੋਕਾਂ ਦੇ ਮੁਤਾਬਕ ਖਰੇ ਨਹੀਂ ਉਤਰੋਗੇ, ਫਿਰ ਬਦਲ ਜਾਂਦਾ ਬਹੁਤ ਕੁਝ। ਜੀ।
ਜੀ। ਸੋ ਦੂਜੇ ਪਾਸੇ Congress ਪ੍ਰਧਾਨ ਰਾਜਾ ਵੜਿੰਗ ਵੱਲੋਂ ਲੁਧਿਆਣੇ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਹਦੇ ਚੱਲਦੇ ਨੇ ਭਾਜਪਾ ਜਿੱਥੇ ਨਿਸ਼ਾਨੇ ਸਾਧੇ ਨੇ, ਉੱਥੇ ਉਹਨੇ ਕਿਹਾ ਕਿ ਰਵਨੀਤ ਬਿੱਟੂ ਜੇ Congress ਦੇ ਵਿੱਚ ਰਹਿੰਦੇ ਤਾਂ ਉਹ ਚੌਥੀ ਵਾਰ ਐਮਪੀ ਬਣਨਾ ਸੀ ਉਹਨਾਂ ਵੱਲੋਂ ਜੀ।
ਇਕੱਲੇ ਤੁਸੀਂ ਉਹਦੀ ਗੱਲ ਕਿਉਂ ਕਰਦੇ ਹੋ?
ਜੋ ਦੇਣਾ ਉਸ ਪ੍ਰਮਾਤਮਾ ਨੇ, ਵਾਹਿਗੁਰੂ ਨੇ, ਕੱਲੇ ਬਿੱਟੂ ਦੀ ਕਿਉਂ? ਪਟਿਆਲੇ ਤੋਂ ਜੀਬੇ ਕੈਪਟਨ ਅਮਰਿੰਦਰ ਸਿੰਘ ਦਾ ਪਰਿਵਾਰ ਖੜਾ ਰਹਿੰਦਾ Congress ਦੇ ਨਾਲ, ਤਾਂ ਟਿਕਟ ਵੀ ਉਹਨਾਂ ਨੂੰ ਮਿਲਣੀ ਸੀ ਤੇ ਉਹਨਾਂ ਨੇ ਜਿੱਤ ਵੀ ਜਾਣਾ ਸੀ। ਰਵਨੀਤ ਬਿੱਟੂ ਕਹਿੰਦੇ ਕਿ ਚੌਥੀ ਵਾਰ ਲੋਕ ਸਭਾ ਦੇ ਵਿੱਚ ਜਾਂਦੇ, ਕਹਿੰਦੇ ਉਹ ਤਾਂ ਭਗਵਾਨ ਰਾਮ ਦੇ ਨਾਂ ਤੇ ਕਾਫੀ ਡਰਾਮਾ ਖੇਡਿਆ, ਗਲੀਆਂ ਸੜਕਾਂ ਤੇ ਭਗਵਾਨ ਸ਼੍ਰੀ ਰਾਮ ਦੇ ਪੋਸਟਰ ਝੰਡੇ ਲਾਏ, ਰੈਲੀਆਂ ਜਾਂ ਮੀਟਿੰਗਾਂ, ਵੱਡੇ ਵੱਡੇ ਪੋਸਟਰ ਸੜਕਾਂ ਤੇ ਖਿਲਾਰੇ ਜਾਂਦੇ ਸਨ ਔਰ ਇਹਦੇ ਨਾਲ ਭਗਵਾਨ ਸ਼੍ਰੀ ਰਾਮ ਦਾ ਇੱਜ਼ਤ ਨਹੀਂ, ਉਲਟਾ ਨਰਾਦਰ ਹੋਇਆ। ਉਹ ਕਹਿੰਦੇ ਕਿ ਲੋਕਾਂ ਨੇ ਅਯੁੱਧਿਆ 'ਚ ਵੀ ਭਗਵਾਨ ਸ਼੍ਰੀ, ਉੱਥੋਂ ਦੀ ਜਨਤਾ ਨੇ ਭਗਵਾਨ ਸ਼੍ਰੀ ਰਾਮ ਦੇ ਨਾਅਰੇ ਨੂੰ ਵੀ ਨਕਾਰਤਾ ਤੇ ਭਾਰਤੀ ਜਨਤਾ ਪਾਰਟੀ ਦੀਵੇ ਥੱਲੇ ਹਨੇਰਾ, ਉਹਨਾਂ ਲੋਕਾਂ ਦੀ ਨਬਜ ਵੀ ਨਾ ਟੋਹ ਸਕੀ, ਉਹਨਾਂ ਲੋਕਾਂ ਨੂੰ ਵੀ ਨਾ ਸਮਝ ਸਕੀ ਤੇ ਲੋਕਾਂ ਨੂੰ ਨਾ ਚੋਣ ਕਮਿਸ਼ਨ ਨੂੰ ਨਜ਼ਰ ਆਇਆ। ਦੂਜੇ ਕਰਨ ਚੋਣ ਕਮਿਸ਼ਨ ਮਿੰਟ 'ਚ ਜਾਂਦਾ ਸੀ ਕਾਰਵਾਈ ਕਰਨ, ਪਰ ਵਿਰੋਧੀਆਂ ਦੇ ਸ਼ਿਕਾਇਤਾਂ ਨੂੰ ਵਿੱਚ ਵਿਚਾਲੇ ਸੁੱਟ ਦਿੱਤਾ ਜਾਂਦਾ ਸੀ। ਕੱਲ੍ਹ ਕਹਿੰਦੇ ਅਸੀਂ ਆਪਣੇ ਤੌਰ ਤੇ ਸਿਰਫ ਕਿਉਂਕਿ ਘੱਲੂਘਾਰਾ ਦਿਵਸ ਚੱਲ ਰਿਹਾ ਹੈ, ਜੱਦਰ ਸਾਹਿਬ ਨੇ ਵੀ ਆਖਿਆ ਕਿ ਜਸ਼ਨ ਵਗੈਰਾ ਨਾ ਮਨਾਇਓ, ਜਿਹਦੇ ਕਰਕੇ ਅਸੀਂ ਸਿੰਪਲ ਸਮਾਗਮ ਆਪਦਾ ਰੱਖਿਆ। ਕੱਲ੍ਹ ਘੱਲੂਘਾਰਾ ਦਿਵਸ ਖਤਮ ਹੋ ਜਾਵੇਗਾ, ਪਾਠਾਂ ਦੇ ਭੋਗ ਪੈ ਜਾਣਗੇ। ਉਸ ਤੋਂ ਬਾਅਦ ਅਸੀਂ ਲੁਧਿਆਣੇ ਦੇ ਲੋਕਾਂ ਦਾ, ਵਰਕਰਾਂ ਦਾ ਧੰਨਵਾਦ ਕਰਾਂਗੇ। ਤੇ ਕਹਿੰਦੇ ਇਹਨੇ ਝੂਠੀਆਂ ਚਿੱਠੀਆਂ ਚੁੱਠੀਆਂ ਵੀ ਪਾਈਆਂ ਕੇਸੀ ਵੇਣੂਗੋਪਾਲ ਦੇ ਹਸਤਾਖਰਾਂ ਵਿੱਚ ਕਿ ਹਲਕਾ ਇੰਚਾਰਜ ਬਦਲਤਾ, ਫਲਾਨਾ ਬਦਲਤਾ, ਢਿਮਕਾ ਕਰਤਾ। ਤੇ ਰਾਜਾ ਵੜਿੰਗ ਨੇ ਵਧੀਆ ਕਿ ਦਰਜ ਕੀਤੀ ਤੇ ਰਵਨੀਤ ਬਿੱਟੂ ਫੇਸਬੁੱਕ ਤੇ ਲਾਈਵ ਆਏ, ਕਹਿੰਦੇ ਜੀ ਅਸਲ ਦੇ ਵਿੱਚ ਭਾਜਪਾ ਦਾ ਵਿਰੋਧ ਹੀ ਬਹੁਤ ਹੋਇਆ, ਕਿਸਾਨਾਂ ਨੇ ਵੜਨ ਨਹੀਂ ਦਿੱਤੇ। ਤੇ ਬਹੁਤ ਸਾਰੇ ਕਿਸਾਨ ਆਗੂਆਂ ਨੇ ਵੀ ਕਹਿਤਾ ਵੀ ਹਾਂ, ਪੰਜਾਬ ਦੇ ਵਿੱਚੋਂ ਤੁਹਾਨੂੰ ਹਰਾਉਣ, ਯੂਪੀ ਦਾ ਪਾਸਾ ਬਦਲਣ, ਹਰਿਆਣੇ ਦੇ ਵਿੱਚ ਅੱਧੋ ਅੱਧ ਤੇ Congress ਦਾ ਪਹੁੰਚ ਜਾਣਾ ਇਹ ਕਿਸਾਨੀ ਅੰਦੋਲਨ ਦੇ ਵਿੱਚੋਂ ਹੈ। ਜੇ ਅੱਜ ਵੀ ਤੁਸੀਂ ਕਿਸਾਨਾਂ ਪ੍ਰਤੀ ਸੁਹਿਰਦ ਨਾ ਹੋਏ, ਕਿਸਾਨਾਂ ਦੀਆਂ ਮੰਗਾਂ ਨਾ ਸੁਣੀਆਂ, ਤਾਂ ਫਿਰ ਦੇਖਿਓ ਅੱਗੇ ਲੋਕ ਸਭਾ ਦੇ ਨਾਲ ਨਾਲ ਹੋਰ ਵਿਧਾਨ ਸਭਾ ਚੋਣਾਂ ਆਉਣੀਆਂ ਨੇ ਵੱਖਰੇ ਵੱਖਰੇ ਰਾਜਾਂ ਦੀਆਂ। ਲੋਕ ਸਭਾ ਦੀ ਚੋਣ ਹਾਲ ਹੀ ਦੇ ਵਿੱਚ ਸੰਪੰਨ ਹੋਈ ਹੈ ਤੇ ਇਹ ਅਸਰ ਉਦੋਂ ਤੱਕ ਵੀ ਜਾਏਗਾ, ਕਿਸਾਨ ਆਗੂਆਂ ਨੇ ਕਿਹਾ। ਤੇ ਕਹਿੰਦੇ ਕਿ ਨਰਿੰਦਰ ਮੋਦੀ ਜੀ ਦੀ ਸਰਕਾਰ ਤੈਅ ਆ, ਬਿੱਟੂ ਸਾਹਿਬ ਕਹਿੰਦੇ ਫਿਰ ਦੇਖਿਓ ਤੁਹਾਨੂੰ ਪੈਸਾ ਕਿੰਨਾ ਆਉਂਦਾ। ਔਰ ਪਿੰਡਾਂ ਵਾਲੇ ਮਨਰੇਗਾ ਦਾ, ਕੱਚੇ ਮਕਾਨ ਦਾ ਪੈਸਾ, ਆਰਡੀਐਫ ਦਾ ਪੈਸਾ, ਕੀ ਇਹ ਸਾਰਾ ਕੁਝ ਇਹ ਲੈ ਕੇ ਆਉਣਗੇ ਜਿਹੜਾ ਕਿ ਸਾਰਿਆਂ ਦੇ ਸਾਹਮਣੇ ਪਿਆ। ਸੋ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਰਵਨੀਤ ਸਿੰਘ ਬਿੱਟੂ ਨੂੰ ਖਾਸੀਆਂ ਖਰੀਆਂ ਖੋਟੀਆਂ ਸੁਣਾਤੀਆਂ ਨੇ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਜੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਅੱਜ ਆਪਣਾ ਅਸਤੀਫਾ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੂੰ ਦੇ ਦਿੱਤਾ ਗਿਆ ਜੀ।
ਬਲਵਿੰਦਰ ਸਿੰਘ, ਇਹਦੇ ਵਿੱਚ ਇਸ ਤਰ੍ਹਾਂ ਹੁੰਦਾ ਕਿ ਜਦੋਂ ਜਿਹੜਾ ਨਵੀਆਂ ਚੋਣਾਂ ਹੋ ਜਾਣ ਤੇ ਪੁਰਾਣੀ ਲੋਕ ਸਭਾ ਭੰਗ ਹੋ ਜਾਂਦੀ ਹੈ, ਇਸੇ ਤਰ੍ਹਾਂ ਵਿਧਾਨ ਸਭਾਵਾਂ ਭੰਗ ਹੋ ਜਾਂਦੀਆਂ ਨੇ। ਰਸਮੀ ਤੌਰ ਦੇ ਉੱਤੇ ਮੁੱਖ ਮੰਤਰੀ ਹੋਵੇ, ਪ੍ਰਧਾਨ ਮੰਤਰੀ ਹੋਵੇ, ਮੁੱਖ ਮੰਤਰੀ ਰਾਜਪਾਲ ਨੂੰ ਅਸਤੀਫਾ ਸੌਂਪਦੇ ਹੈ ਤੇ ਪ੍ਰਧਾਨ ਮੰਤਰੀ ਸਾਹਿਬ ਨੇ ਰਾਸ਼ਟਰਪਤੀ ਨੂੰ ਇਹ ਅਸਤੀਫਾ ਸੌਂਪਣਾ ਹੁੰਦਾ ਹੈ ਤੇ ਉਹ ਰਾਸ਼ਟਰਪਤੀ ਨੂੰ ਅਸਤੀਫਾ ਆਪਣਾ ਸੌਂਪ ਆਏ ਨੇ
ਜੀ,
ਜਿਹਦੇ ਨਾਲ ਤੁਸੀਂ ਕਹਿ ਸਕਦੇ ਹੋ ਕਿ ਹੁਣ ਨਵੀਂ ਸਰਕਾਰ ਬਣੇਗੀ ਔਰ ਨਵਾਂ ਵਿਅਕਤੀ ਮੁੱਖ ਮੰਤਰੀ ਦਾ ਕੌਣ ਦਾਅਵੇਦਾਰ ਹੁੰਦਾ, ਸਾਰੇ ਮੈਂਬਰ ਪਾਰਲੀਮੈਂਟ ਬੈਠਣਗੇ। ਇੱਕ ਵਾਰ ਪ੍ਰਧਾਨ ਮੰਤਰੀ ਸਾਹਿਬ ਨੇ ਅਸਤੀਫਾ ਦਿੱਤਾ, ਹੁਣ ਨਰਿੰਦਰ ਮੋਦੀ ਸਾਹਿਬ ਇਸ ਵੇਲੇ ਪ੍ਰਧਾਨ ਮੰਤਰੀ ਨਹੀਂ, ਪਰ ਜਦੋਂ ਤੱਕ ਅਗਲੀ ਸਰਕਾਰ ਨਹੀਂ ਬਣਦੀ ਉਦੋਂ ਤੱਕ ਉਹ ਕੰਮ ਚਲਾਊ ਪ੍ਰਧਾਨ ਮੰਤਰੀ ਬਣੇ ਰਹਿਣਗੇ।
ਜੀ। ਸੋ ਦੂਜੇ ਪਾਸੇ ਢਿੱਲੋਂ ਸਾਹਿਬ, ਐਨਡੀਏ ਨੂੰ ਵੀ ਬਹੁਮਤ ਹਾਸਲ ਕਰਨ ਲਈ ਸੀਟਾਂ ਚਾਹੀਦੀਆਂ, ਉੱਥੇ ਐਨਡੀਏ ਵੱਲੋਂ ਹੀ ਮੀਟਿੰਗ ਕੀਤੀ ਜਾਵੇਗੀ ਜੀ।
ਦੇਖੋ, ਇਹਨਾਂ ਨੇ ਇੱਕ ਮੀਟਿੰਗ ਕਰ ਲਈ ਐਨਡੀਏ ਨੇ, ਜਦੋਂ ਤੱਕ ਮੀਟਿੰਗ ਨਹੀਂ ਹੁੰਦੀ, ਕੋਈ ਫੈਸਲਾ ਨਹੀਂ ਹੁੰਦਾ। ਐਨਡੀਏ ਦੇ ਆਗੂ ਵੀ ਦਿੱਲੀ ਪਹੁੰਚੇ ਨੇ ਬਹੁਤ ਸਾਰੇ, ਉਹਨਾਂ ਨੇ ਵੀ ਆਪਦੀ ਆਪਦੀ ਮੀਟਿੰਗ ਕਰਨੀ ਹੈ। 273 ਦਾ ਗੁਣਾ ਕਿਹਦੇ ਤੇ ਪੈਂਦਾ ਹੈ ਇਹ ਨਿਰਭਰ ਕਰਦਾ, ਪਰ ਐਨਡੀਏ 290 ਤੋਂ ਵੱਧ ਹੈ। ਕੀ ਇਹਦੇ ਵਿੱਚ ਸਾਰੇ ਭਾਈਵਾਲ ਜਿਉਂ ਦੀ ਤਿਉਂ ਰਹਿਣਗੇ? ਉਹਨਾਂ ਦੀ ਸਹਿਮਤੀ ਪ੍ਰਧਾਨ ਮੰਤਰੀ ਪਦ ਲਈ ਨਰਿੰਦਰ ਦਮੋਦਰ ਦਾਸ ਮੋਦੀ ਤੇ ਬਣ ਜੇਗੀ, ਇਹ ਅਜੇ ਕੁਝ ਨਹੀਂ ਕਿਹਾ ਜਾ ਸਕਦਾ। ਕਈਆਂ ਦੀ ਕਈ ਹੋਰ ਨਾਵਾਂ ਦੀ ਚਰਚਾ ਵੀ ਹੈ ਕਿ ਕੋਈ ਨਿਤਿਨ ਗਡਕਰੀ ਬਾਰੇ ਕਹਿ ਰਿਹਾ ਹੈ, ਸੜਕੀ ਆਵਾਜਾਈ ਮੰਤਰੀ, ਕੋਈ ਕਿਸੇ ਬਾਰੇ ਹੋਰ ਕਹਿ ਰਿਹਾ ਹੈ। ਇਹ ਇਹਨਾਂ ਦੀ ਮੀਟਿੰਗ ਦੇ ਵਿੱਚ ਪਤਾ ਲੱਗੇਗਾ।
ਕਿ ਇਹਨਾਂ ਨੇ ਕਿਹੜੇ ਪਾਸੇ ਨੂੰ ਜਾਣਾ ਹੈ। ਆਮ ਸਿਆਸੀ ਹਲਕਿਆਂ ਦੇ ਵਿੱਚ ਚਰਚਾ ਹੈ ਕਿ ਨਰਿੰਦਰ ਮੋਦੀ ਸਾਹਿਬ ਨੇ ਬਹੁਤ ਸਾਰੇ ਲੋਕਾਂ ਨਾਲ ਦੁਸ਼ਮਣੀਆਂ ਪੈਦਾ ਕਰ ਲਈਆਂ। ਕਈ ਮੋਦੀ ਸਾਹਿਬ ਦੀ ਕਾਰਗੁਜ਼ਾਰੀ ਤੋਂ ਖੁਸ਼ ਨਹੀਂ ਸਨ, ਹੁਣ ਵੀ ਨਹੀਂ, ਉਹ ਨਾਲ ਚੱਲਣਗੇ। ਹਰ ਵਿਅਕਤੀ ਆਪੋ ਆਪਣਾ ਸਿਆਸੀ ਫਾਇਦਾ ਦੇਖੇਗਾ ਕਿ ਕਿਹੜੇ ਪਾਸੇ ਉਹਨਾਂ ਦਾ ਸਿਆਸੀ ਫਾਇਦਾ ਜ਼ਿਆਦਾ ਹੋਣ ਵਾਲਾ, ਉਹਦੇ ਮੁਤਾਬਕ ਅਗਲਾ ਕੰਮ ਉਹ ਲੋਕ ਕਰਨਗੇ। ਬਾਕੀ ਦੇਖਦੇ ਹਾਂ ਕਿ ਕਿੱਧਰ ਨੂੰ ਜਾਂਦਾ ਹੈ। ਐਨਡੀਏ ਵੀ ਬਹੁਤ ਕਾਹਲਾ ਹੈ ਤੇ ਇੰਡੀਆ ਦੀ ਮੀਟਿੰਗ ਵੀ ਅੱਜ ਸ਼ਾਮ ਨੂੰ 6 ਵਜੇ ਮੱਲਿਕਾਰਜੁਨ ਖੜਗੇ ਜਿਹੜੇ ਕੌਮੀ ਪ੍ਰਧਾਨ ਨੇ ਉਹਨਾਂ ਦੀ ਰਿਹਾਇਸ਼ ਤੇ ਹੋਣੀ ਹੈ। ਉਹਦੇ ਵਿੱਚ ਸਾਰੀਆਂ ਹੀ ਜਿੰਨੀਆਂ ਧਿਰਾਂ ਨੇ ਉਹ ਸ਼ਾਮਲ ਹੋਣਗੀਆਂ। ਉਹਦੇ ਵਿੱਚ ਆਮ ਆਦਮੀ ਪਾਰਟੀ ਵੀ ਧਿਰ ਹੈ, ਉਹਨਾਂ ਦੇ ਵੀ 3 ਜਿਹੜੇ ਨੇ ਮੈਂਬਰ ਪਾਰਲੀਮੈਂਟ ਪੰਜਾਬ ਵਾਲੇ, ਭਾਵੇਂ ਇੱਥੇ ਇਹ ਅੱਡ ਅੱਡ ਲੜੇ, ਪਰ ਜੇ ਪੰਜਾਬ ਤੇ ਚੰਡੀਗੜ੍ਹ ਨੂੰ ਦੇਖਿਆ ਜਾਵੇ ਤਾਂ ਇੰਡੀਆ ਗੱਠਜੋੜ ਨੇ 14 ਚੋਂ 11 ਸੀਟਾਂ ਜਿੱਤੀਆਂ ਨੇ। ਸਿਰਫ ਅਕਾਲੀ ਦਲ ਕੋਲ ਇੱਕ ਗਈ ਹੈ, 2 ਤਾਂ ਆਜ਼ਾਦ ਨੇ। ਉਹ ਕਿੱਧਰ ਜਾਂਦੇ ਨੇ ਇਹ ਸਮਾਂ ਦੱਸੇਗਾ। ਅੱਜ ਬਹੁਤ ਮਹੱਤਵਪੂਰਨ ਦਿਨ ਹੈ ਜਿਹਦੇ ਵਿੱਚ ਇਹ ਸਾਰੇ ਨਤੀਸ਼ ਕੁਮਾਰ ਬਾਰੇ ਦੋ ਬੰਦਿਆਂ ਦੇ ਉੱਤੇ ਖੜਿਆ ਹੈ। ਸਾਰੀ 5 ਸਾਲ ਦੀ ਸਰਕਾਰ ਚੰਦਰ ਬਾਬੂ ਨਾਇਡੂ ਤੇ ਨਤੀਸ਼ ਕੁਮਾਰ ਦੀਆਂ ਜਿਹੜੀਆਂ ਵਿਸਾਖੀਆਂ ਨੇ ਉਹਦੇ ਤੇ ਚੱਲੇਗੀ। ਸੋ ਬਹੁਤ ਸਾਰੇ ਇੰਡੀਆ ਵਿੱਚ ਵੀ ਸ਼ਰਦ ਪਵਾਰ ਵਰਗੇ ਬੜੇ ਧਨੰਤਰ ਸਿਆਸਤਦਾਨ ਨੇ, ਅਖਿਲੇਸ਼ ਯਾਦਵ, ਤੇਜਸਵੀ ਯਾਦਵ, ਇਸੇ ਤਰ੍ਹਾਂ ਊਧਵ ਠਾਕਰੇ ਸਾਹਿਬ, ਮਮਤਾ ਬੈਨਰਜੀ, ਇਹ ਵੀ ਕਈ ਮਹੱਤਵਪੂਰਨ ਆਗੂ ਇੰਡੀਆ ਦੇ ਕੋਲ ਵੀ ਨੇ। ਹੁਣ ਦੇਖਦੇ ਹਾਂ ਇਹਦੇ ਵਿੱਚ ਅੱਗੇ ਜਾ ਕੇ ਕੀ ਹੁੰਦਾ ਹੈ।
ਜੀ। ਸੋ ਦੂਜੇ ਪਾਸੇ ਢਿੱਲੋਂ ਸਾਹਿਬ, ਖਬਰਾਂ ਸਾਹਮਣੇ ਆ ਰਹੀਆਂ ਵੀ ਭਾਜਪਾ ਦਾ ਰਾਹ ਰੋਕਣ ਵਾਸਤੇ ਅਖਿਲੇਸ਼ ਯਾਦਵ ਦੀ ਡਿਊਟੀ ਲਗਾ ਦਿੱਤੀ ਗਈ ਹੈ ਜੀ।
ਮੈਂ ਦੱਸ ਰਿਹਾ ਕਿ ਅਖਿਲੇਸ਼ ਯਾਦਵ ਇਸ ਵੇਲੇ ਉਹਨਾਂ ਨੇ ਇੱਕ ਵੱਡਾ ਖੇਲਾ ਉੱਤਰ ਪ੍ਰਦੇਸ਼ ਦੇ ਵਿੱਚ ਕਰ ਦਿੱਤਾ ਹੈ। ਭਾਰਤੀ ਜਨਤਾ ਪਾਰਟੀ ਨੂੰ ਬਹੁਤ ਥੱਲੇ, ਅੱਧ ਤੋਂ ਵੀ ਥੱਲੇ ਲਿਆਂਦਾ।
ਸੋ ਉੱਥੇ ਇਹ ਮਿਲ ਕੇ ਚੋਣਾਂ ਲੜੇ। ਉਹਨਾਂ ਚੋਣਾਂ ਦੇ ਵਿੱਚ ਇਹ ਕਾਫੀ ਹੱਦ ਤੱਕ ਜਿਹੜੀ ਭਾਰਤੀ ਜਨਤਾ ਪਾਰਟੀ, ਮੋਦੀ ਸਾਹਿਬ, ਮੋਦੀ ਹੈ ਤਾਂ ਮੁਮਕਿਨ ਹੈ, ਹੁਣ 240 ਹੈ ਇਹਨਾਂ ਕੋਲੇ ਤੇ ਪਹਿਲਾਂ 303 ਸਨ। ਜਿਹੜੀਆਂ 60 62 ਸੀਟਾਂ ਘਟੀਆਂ, ਪ੍ਰਧਾਨ ਮੰਤਰੀ ਦੀ ਕਾਰਗੁਜ਼ਾਰੀ ਤੇ ਤਾਂ ਵਧਣੀਆਂ ਚਾਹੀਦੀਆਂ ਸੀ। 10 ਸਾਲ ਦਾ ਰਾਜ ਮਿਲਿਆ ਇਹਨਾਂ ਨੂੰ, ਹੁਣ ਪਹਿਲਾਂ ਵਾਲੀ ਗੱਲ ਨਹੀਂ ਰਹਿਣੀ। ਪਹਿਲਾਂ ਜਦੋਂ ਕਹਿ ਜਾਂਦੇ ਸੀ, ਕੋਈ ਵਿਰੋਧ ਕਰਦਾ ਸੀ, ਤੁਮ ਜਾ ਸਕਤੇ ਹੋ। ਹੁਣ ਬਾਹਾਂ ਫੜ ਫੜ ਕੇ ਬਿਠਾਉਣਗੇ ਵੀ ਦੇਖੀ ਕਿਤੇ ਚੱਲ ਜੇ, ਸਾਡੀ ਸਰਕਾਰ ਟੁੱਟ ਜੇ। ਇਸ ਵਾਰ ਵਿਰੋਧੀ ਧਿਰ ਵੀ ਇੱਕ ਮਜ਼ਬੂਤ ਵਿਰੋਧੀ ਧਿਰ ਬਣੀ ਹੈ। ਦੇਖਦੇ ਹਾਂ ਅਖਿਲੇਸ਼ ਯਾਦਵ ਸਾਹਿਬ ਕਿਸ ਤਰ੍ਹਾਂ ਦੀ ਭੂਮਿਕਾ ਅਦਾ ਕਰਦੇ ਹੈ। ਸਾਰਿਆਂ ਨੂੰ ਪਤਾ ਕਿ ਅਖਿਲੇਸ਼ ਯਾਦਵ ਤੇ ਤੇਜਸਵੀ ਯਾਦਵ ਪਰਿਵਾਰ ਰਿਸ਼ਤੇਦਾਰ ਵੀ ਨੇ। ਸੋ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਸੀ ਨਾ, ਇਹ ਤੀਨ ਸਾਹਿਬਜ਼ਾਦੇ, ਤੇ ਸਾਹਿਬਜ਼ਾਦਿਆਂ ਨੇ ਯੂਪੀ ਦੇ ਵਿੱਚ ਪੂਰਾ ਖੇਲਾ ਕਰ ਦਿੱਤਾ ਹੈਗਾ।
ਜੀ। ਸੋ ਦੂਜੇ ਪਾਸੇ ਮਨੀਸ਼ ਤਿਵਾੜੀ, ਜੋ ਕਿ ਇੰਡੀਆ ਗੱਠਜੋੜ ਦਾ ਹਿੱਸਾ ਸੀਗੇ, ਚੰਡੀਗੜ੍ਹ ਦੇ ਵਿੱਚ ਅੱਜ ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਭਾਜਪਾ ਨੂੰ ਆੜੇ ਹੱਥੀਂ ਲਿਆ ਜੀ।
ਦੇਖੋ, ਜਿਹੜੇ ਮਨੀਸ਼ ਤਿਵਾੜੀ ਨੇ, ਇਹ ਵੀ ਮੌਸਮ ਦੇ ਮੁਤਾਬਕ ਆਪਦਾ ਹਲਕਾ ਬਦਲ ਲੈਂਦੇ ਆ। ਸਭ ਤੋਂ ਪਹਿਲਾਂ ਇਹ ਲੁਧਿਆਣੇ ਤੋਂ ਜਿੱਤੇ, ਫਿਰ ਅਨੰਦਪੁਰ ਸਾਹਿਬ ਤੋਂ ਜਿੱਤੇ, ਜਿੱਥੇ ਬਿੱਟੂ ਵੀ ਜਿੱਤਿਆ, ਤੇ ਅੱਜ ਕੱਲ੍ਹ ਇਹ ਚੰਡੀਗੜ੍ਹ ਤੋਂ ਆਏ ਸਨ। ਇੰਡੀਆ ਗੱਠਜੋੜ ਬਣ ਗਿਆ, ਆਮ ਆਦਮੀ ਪਾਰਟੀ ਨੇ ਮਦਦ ਕਰਤੀ, ਚੰਡੀਗੜ੍ਹ ਦੀ ਸੀਟ ਉਹ ਜਿੱਤ ਗਏ ਨੇ। ਮਨੀਸ਼ ਤਿਵਾੜੀ ਨੇ ਆਖਿਆ ਕਿ ਮੁੜ ਤੋਂ ਧਰਮ ਨਿਰਪੱਖ ਲੋਕਾਂ ਦੀ ਸੋਚ ਨੂੰ ਅੱਗੇ ਲਿਆਂਦਾ ਹੈ ਔਰ ਹੁਣ ਤੱਕ ਧਰਮ ਦੇ ਨਾਂ ਤੇ ਰਾਜ ਕਰਨ ਵਾਲੀਆਂ ਪਾਰਟੀਆਂ ਇੱਥੇ ਬਹੁਤ ਕੁਝ ਕਰਦੀਆਂ ਸਨ। ਉਹ ਕਹਿੰਦੇ ਮੈਨੂੰ ਤਾਂ ਇਹ ਨਹੀਂ ਸਮਝ ਆਈ ਕਿ ਇਹ 400 ਪਾਰ ਦਾ ਨਾਅਰਾ ਕਰਨ ਵਾਲੇ 300 ਪਾਰ ਵੀ ਨਾ ਹੋ ਸਕੇ। ਇਹਦਾ ਮਤਲਬ ਉਹ ਬਹੁਤ ਉੱਚੇ ਅਸਮਾਨ ਦੇ ਵਿੱਚ ਉੱਡ ਰਹੇ ਸਨ ਤੇ ਥੱਲੜੇ ਪਾਸੇ ਦੇਖਿਆ ਹੀ ਨਹੀਂ ਗਿਆ। ਜਦੋਂ ਹੰਕਾਰ ਆ ਜਾਵੇ ਕਿਸੇ 'ਚ ਵੀ, ਫਿਰ ਕੁਦਰਤ ਆਪਣਾ ਨਿਯਮ ਵਰਤਾਉਂਦੀ ਹੁੰਦੀ ਹੈ।
ਹੁਣ ਇੰਜ ਸਮਝਿਆ ਜਾ ਰਿਹਾ ਹੈ ਜਿਵੇਂ ਮਤਲਬ ਹੰਕਾਰ ਹੈ ਜਿਹੜਾ, ਉਹਦੇ ਕਾਰਨ ਹੀ ਬੰਦਾ ਨੂੰ ਹੰਕਾਰ ਦੇ ਘੋੜੇ ਤੋਂ ਥੱਲੇ ਉਤਾਰ ਦਿੱਤਾ ਜਾਂਦਾ ਹੈ। ਤੁਸੀਂ ਕਹਿ ਸਕਦੇ ਹੋ ਕਿ ਆ ਜਿਹੜੇ ਇੱਕ ਜਾਂ ਦੋ ਦਿਨ ਨੇ, ਇਹਦੇ ਵਿੱਚ ਬੜੇ ਜੋੜ ਘਟਾਓ ਹੋਣਗੇ, ਕੌਣ ਕਿੱਧਰ ਨੂੰ ਆਏ। ਪਰ ਜਿਵੇਂ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਤੇ ਅਮਿਤ ਸ਼ਾਹ ਸਾਹਿਬ ਨੇ ਭਾਰਤੀ ਜਨਤਾ ਪਾਰਟੀ ਦੇ ਅੰਦਰਲੇ ਪਾਸੇ ਵੀ ਇੱਕ ਵਿਸ਼ੇਸ਼ ਕਿਸਮ ਦਾ ਲਾਵਾ ਸੁਲਗ ਰਿਹਾ ਹੈ ਤੇ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹਨਾਂ ਨੂੰ ਜਿਵੇਂ ਡੰਡਾ ਤੰਤਰ ਨਾਲ ਚਲਾਇਆ, ਉਹ ਵੀ ਆਪਣੇ ਆਪ ਦੇ ਵਿੱਚ ਅਹਿਮ ਗੱਲ ਮੰਨੀ ਜਾਂਦੀ
ਜੀ। ਸੋ ਦੂਜੇ ਪਾਸੇ ਅਰਵਿੰਦ ਕੇਜਰੀਵਾਲ ਦੀ ਆਬਕਾਰੀ ਨੀਤੀ ਮਾਮਲੇ ਦੇ ਵਿੱਚ 19 ਜੂਨ ਤੱਕ ਵਧਾ ਦਿੱਤਾ ਗਿਆ ਜੀ।
ਦੇਖੋ, ਜਿਹੜੇ ਅਦਾਲਤਾਂ ਹੁੰਦੀਆਂ ਨੇ ਉਹ 14 ਦਿਨ ਦਾ ਨਿਆਂਇਕ ਹਿਰਾਸਤ ਵਧਾਉਂਦੇ ਨੇ। ਅੱਜ 5 ਤਰੀਕ ਹੈ ਤੇ ਜਿਹੜੀ ਉਹਨਾਂ ਨੇ ਬਿਮਾਰੀ ਵਾਸਤੇ ਇੱਕ ਪਟੀਸ਼ਨ ਵੀ ਪਾਈ ਸੀ, ਉਹਨੂੰ ਮਾਨਯੋਗ ਰਾਊਜ ਐਵਨਿਊ ਅਦਾਲਤ ਨੇ ਖਾਰਜ ਕਰਤਾ ਤੇ ਅਰਵਿੰਦ ਕੇਜਰੀਵਾਲ ਦੀ ਨਿਆਂਇਕ ਹਿਰਾਸਤ 19 ਤੱਕ ਵਧਾਤੀ ਹੈ। 14-14 ਦਿਨ ਵਾਧੀ ਹੁੰਦੀ ਹੈ। ਸੋ ਨਾਲ ਹੀ ਉਹਨਾਂ ਨੇ ਜੇਲ੍ਹ ਅਧਿਕਾਰੀਆਂ ਨੂੰ ਆਦੇਸ਼ ਦਿੱਤੇ ਨੇ ਅਦਾਲਤ ਨੇ ਕਿ ਅਰਵਿੰਦ ਕੇਜਰੀਵਾਲ ਦੇ ਜਿੰਨੇ ਵੀ ਕੋਈ ਮੈਡੀਕਲ ਟੈਸਟ ਹੈ ਉਹ ਤੁਰੰਤ ਪੱਧਰ ਤੇ ਕਰਾਏ ਜਾਣ, ਇਹ ਕੰਮ ਕਰੋ। ਸੋ ਕਿੱਥੋਂ ਕੁ ਤੱਕ ਇਹ ਸਾਰਾ ਕੁਝ ਹੁੰਦਾ ਹੈ, ਇਹ ਸੋਚਣ ਵਾਲੀ ਗੱਲ ਹੈ। ਲੇਕਿਨ ਕਿਉਂਕਿ ਉਹ ਅਰਜੀ ਤਾਂ ਖਾਰਜ ਹੋ ਗਈ, ਇੱਕ ਅਰਜੀ ਇਹਨਾਂ ਦੀ ਸੁਪਰੀਮ ਕੋਰਟ ਵਿੱਚ ਹੈ। ਜਦੋਂ ਤੱਕ ਅਦਾਲਤ ਵੱਲੋਂ ਕੋਈ ਰਾਹਤ ਨਹੀਂ ਮਿਲਦੀ, ਕੇਜਰੀਵਾਲ ਸਾਹਿਬ ਨੂੰ ਉਦੋਂ ਤੱਕ ਨਿਆਂਇਕ ਹਿਰਾਸਤ ਵਿੱਚ ਹੀ ਹਾਲ ਦੀ ਘੜੀ ਰਹਿਣਾ ਪਵੇਗਾ।
ਜੀ। ਸੋ ਦੂਜੇ ਪਾਸੇ ਭਾਈ Amritpal Singh ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹ ਆਜ਼ਾਦ ਉਮੀਦਵਾਰ ਦੇ ਤੌਰ ਤੇ ਖਡੂਰ ਸਾਹਿਬ ਦੇ ਵਿੱਚ ਇੱਕ ਵੱਡੀ ਜਿੱਤ ਹਾਸਲ ਕੀਤੀ ਉਹਨਾਂ ਵੱਲੋਂ ਤੇ ਅੱਜ ਉਹਨਾਂ ਦੀ ਧਰਮ ਪਤਨੀ ਉਹਨਾਂ ਨੂੰ ਮਿਲਣ ਵਾਸਤੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿਖੇ ਪਹੁੰਚੇ ਸੀ। ਢਿੱਲੋਂ ਸਾਹਿਬ।
ਬਿਲਕੁਲ, ਜਿਸ ਤਰੀਕੇ ਦੇ ਨਾਲ ਖਡੂਰ ਸਾਹਿਬ ਜਾਂ ਤਰਨਤਾਰਨ ਇਹਨਾਂ ਨੇ ਤਕਰੀਬਨ ਤਕਰੀਬਨ 35 ਸਾਲਾਂ ਬਾਅਦ ਫਿਰ ਉਹੀ ਇੱਕ ਕੰਮ ਕੀਤਾ ਜਾਂ ਫਤਵਾ ਦਿੱਤਾ ਹੈ। 35 ਸਾਲ ਪਹਿਲਾਂ 1999 ਦੇ ਵਿੱਚ ਜਦੋਂ ਖਾੜਕੂਵਾਦ ਵੀ ਚੱਲਦਾ ਸੀ, ਲੋਕ ਸਭਾ ਦੀਆਂ ਚੋਣਾਂ ਹੋਈਆਂ, ਬਹੁ ਗਿਣਤੀ ਉਮੀਦਵਾਰ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਸੋਚ ਵਾਲੇ ਜਿਤਾ ਦਿੱਤੇ। ਉਹਦੇ ਵਿੱਚ ਇੱਕ ਖੁਦ ਸਰਦਾਰ ਸਿਮਰਨਜੀਤ ਸਿੰਘ ਮਾਨ ਤਕਰੀਬਨ 4.5 ਲੱਖ ਵੋਟਾਂ ਤੋਂ ਵੱਧ ਜੇਲ੍ਹ 'ਚ ਬੈਠੇ, ਜਿਵੇਂ Amritpal Singh ਜੇਲ੍ਹ 'ਚ ਨੇ, ਇਹਨਾਂ ਨੂੰ ਜਿਤਾਤਾ। ਇੱਕ ਪਟਿਆਲੇ ਤੋਂ ਸੀਗੇ ਤਿੰਦਰਪਾਲ ਸਿੰਘ, ਜਿਨ੍ਹਾਂ ਦਾ ਚੋਣ ਨਿਸ਼ਾਨ ਸੀ ਜਿੰਦਾ ਕੁੰਜੀ, ਉਹਨਾਂ ਨੂੰ ਵੀ ਭਾਰੀ ਵੋਟਾਂ ਨਾਲ ਜਿਤਾਤਾ। ਚਾਰੇ ਪਾਸੇ ਇਹਨਾਂ ਦੀ ਜਿੱਤ ਹੋਈ। ਇੱਕ ਵੱਖਰੀ ਗੱਲ ਹੈ ਕਿ ਉਸ ਵੇਲੇ ਮਾਨ ਸਾਹਿਬ ਨੇ ਜਿਹੜਾ 3 ਫੁੱਟੀ ਕਿਰਪਾਨ ਵਾਲਾ ਮਾਮਲਾ ਚੁੱਕ ਲਿਆ, ਉਹਦੇ ਨਾਲ ਪਾਰਲੀਮੈਂਟ 'ਚ ਨਾ ਗਏ, ਸਾਰਾ ਕੁਝ ਹੀ ਬਦਲ ਗਿਆ। ਜਿਹੜਾ ਮੌਜੂਦਾ ਅਕਾਲੀ ਦਲ ਹੈ, ਜਿਵੇਂ ਅੱਜ ਕੱਲ੍ਹ ਵੀ ਲੋਕਾਂ ਨੇ ਰੱਦ ਕਰਤਾ, ਧਰਮਪਤ ਪਰਿਵਾਰ ਜਿੱਤ ਗਿਆ, ਪੰਜਾਬ ਹਾਰ ਗਿਆ। ਅਕਾਲੀ ਦਲ ਨੂੰ ਆਪਣਾ ਜਦੋਂ ਤੱਕ ਮੁੜ ਤੋਂ ਸਾਰਾ ਵਿਚਾਰ ਵਟਾਂਦਰਾ ਨਹੀਂ ਕਰਦੇ, ਸਿਰ ਜੋੜ ਕੇ ਨਹੀਂ ਬਹਿੰਦੇ, ਹਾਰ ਦੇ ਕਾਰਨਾਂ ਦੇ ਅਸਲੀ ਬਾਈ 'ਚ ਵੀ ਇੱਕ ਇਕਬਾਲ ਸਿੰਘ ਝੁੰਦਾ, ਜਿਨ੍ਹਾਂ ਨੂੰ ਹੁਣ ਖੜਾ ਕੀਤਾ ਸੰਗਰੂਰ ਤੋਂ, ਉਹ ਸਭ ਤੋਂ ਫਾਡੀ ਰਹੇ। ਪੰਜਵੇਂ ਨੰਬਰ ਤੇ 22 ਦੇ ਵਿੱਚ ਜਿਹੜੀ ਜਿਮਨੀ ਚੋਣ ਹੋਈ ਸੀ ਲੋਕ ਸਭਾ ਦੀ, ਜਿਹਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਜਿੱਤੇ ਸਨ, ਉਦੋਂ ਵੀ ਅਕਾਲੀ ਦਲ ਫਾਡੀ ਸੀ। ਉਦੋਂ ਬਾਅਦ ਇਕਬਾਲ ਸਿੰਘ ਹੋਰਾਂ ਨੂੰ ਇੱਕ ਕਮੇਟੀ ਬਣਾਈ 100, ਉਹਨਾਂ ਨੇ 100 ਹਲਕਿਆਂ ਦਾ ਜਾਇਜ਼ਾ ਲਿਆ। ਬਾਅਦ ਦੇ ਵਿੱਚ ਉਹਨਾਂ ਨੇ ਕਿਹਾ ਕਿ ਪ੍ਰਧਾਨ ਸਮੇਤ ਸਾਰਾ ਹੀ ਢਾਂਚਾ ਬਦਲੋ ਤਾਂ ਬਚ ਸਕਦਾ। ਪ੍ਰਧਾਨ ਜੀ ਨੇ ਆਪ ਦਾ ਸਾਰਾ ਸਿਸਟਮ ਸੈੱਟ ਕਰ ਲਿਆ, ਬਾਕੀ ਕਹਿੰਦੇ ਬਦਲੋ, ਪ੍ਰਧਾਨ ਤਾਂ ਠੀਕ ਹੈ, ਤੇ ਉਹਦਾ ਖਮਿਆਜਾ ਆ ਤੁਹਾਡੇ ਸਾਹਮਣੇ ਹੈ। ਇਹ ਪਾਰਟੀਆਂ ਨੂੰ ਆਪਦੀ ਕਾਰਗੁਜ਼ਾਰੀ ਦੇ ਉੱਤੇ ਬੈਠ ਕੇ ਸਿਰ ਜੋੜ ਕੇ ਬੈਠਣਾ ਚਾਹੀਦਾ, ਸੋਚਣਾ ਚਾਹੀਦਾ। ਤੇ ਅੱਜ Amritpal Singh ਨੂੰ ਉਹਨਾਂ ਦੇ ਧਰਮ ਪਤਨੀ ਮਿਲ ਕੇ ਆਏ ਨੇ, ਉਹਨਾਂ ਨੇ ਆਪਦੇ ਹਲਕੇ ਨੂੰ ਕੀ ਸੰਦੇਸ਼ ਦਿੱਤਾ, ਅਗਲੇ ਸਮੇਂ ਦੇ ਵਿੱਚ ਜਦੋਂ ਵੀ ਉਹਦਾ ਖੁਲਾਸਾ ਸਾਡੇ ਕੋਲੇ ਆਇਆ ਤੁਹਾਡੇ ਨਾਲ ਕਰ ਦਿਆਂਗੇ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਐਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਸ਼ੁਕਰੀਆ ਜੀ।
ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ, ਧੰਨਵਾਦ।